ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਘੈਂਟ ਜਿਹੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਪਟਾਉਂਦੇ ਪਏ ਆਂ ਨਿੰਮ। ਨਿੰਮ ਤਾਂ ਪਟਾਉਂਦੇ ਪਏ ਆਂ, ਇੱਥੇ ਕੋਈ ਜਿਵੇਂ ਟਰੈਕਟਰ ਟਰੂਕਟਰ ਹੋ ਗਿਆ, ਜਿਵੇਂ ਲੰਘਾਈ ਦਾ ਸੀਗਾ, ਹਲ ਹੁਲ ਵਾਹੀ ਦਾ ਸੀਗਾ, ਤੇ ਤਾਂ ਕਰਕੇ ਫਿਰ ਔਖਾ ਲੱਗਦਾ ਸੀਗਾ, ਉਹ ਸਾਰੀਆਂ ਸਬਜ਼ੀਆਂ ਖਰਾਬ ਹੁੰਦੀਆਂ ਸੀਗੀਆਂ। ਤੇ ਹੁਣ ਇੱਧਰੋਂ ਪਟਾਵਾਂਗੇ। ਤੇ ਬਾਪੂ ਲੱਗਾ ਹੈ ਨਿੰਮ ਪੱਟਣ। ਤੇ ਸਵੇਰ ਦੇ ਲੱਗੇ ਆ ਤੇ ਟਾਈਮ ਨਹੀਂ ਲੱਗਾ। ਤੇ ਨਿੰਮ ਦੇ ਛਾਂਗ ਕੇ ਉੱਤੋਂ ਤੇ ਇੱਥੇ ਰੱਖਤਾ। ਤੇ ਕਰੋ ਚੈੱਕ, ਹੁਣ ਕੰਮ ਯੰਗੂ ਕਰ ਦੇਣਾ ਪੂਰਾ। ਬਾਪੂ ਪੂਰਾ ਜ਼ੋਰਾਂ ਸ਼ੋਰਾਂ ਤੇ ਲੱਗਾ ਹੋਇਆ। ਕਰੋ ਚੈੱਕ ਜ਼ੋਰਾਂ ਸ਼ੋਰਾਂ ਨਾਲ। ਦੇਖੋ ਨਾਲ ਨਾਰ ਦਾ ਬੂਟਾ।
ਉਹ ਪਰਲਾ ਵੱਢੀਏ ਫਿਰ ਯਾਰ।
ਕਰੋ ਚੈੱਕ ਬਾਈ। ਪੂਰਾ ਜ਼ੋਰਾਂ ਸ਼ੋਰਾਂ ਤੇ ਹੁਣ ਬਸ ਕੰਮ ਆ ਹੀ ਚੱਲਾ ਐਂਡ, ਤੇ ਫਿਰ ਪੱਟ ਥੱਲੇ ਸਿੱਟ ਲਾਂਗੇ। ਇੱਥੋਂ ਕਰੋ ਚੈੱਕ ਵਿਊ। ਬਸ ਆ ਹੀ ਚੱਲਾ ਕੰਮ ਨੇੜੇ ਤਾਂ ਥੱਲੇ ਮਾਰ ਦੇਣੀ ਚੱਕ ਕੇ, ਕੰਮ ਯੰਗ ਹੋ ਜਾਣਾ ਯੰਗ। ਕਰੋ। ਹੁਣ ਨਿੰਮ ਜਦੋਂ ਪੱਟਦੇ ਨਾ, ਸੰਦ ਸੁੰਦ ਵਧੀਆ ਲੰਘ ਜਾਣਗੇ ਅੰਦਰ ਬਾਂਦਰਾਂ ਦੇ, ਜਿਵੇਂ ਹਲ ਹੁਲ ਲਾਉਣੇ ਹੋਣ ਨਾ, ਅੰਦਰ ਲੱਗ ਜਾਣਗੇ। ਨਾਲ ਇੱਥੇ ਆਹ ਥਾਂ ਵਗ ਜੇ ਕਰੇਗੀ, ਸਬਜ਼ੀਆਂ ਸੁਬਜ਼ੀਆਂ ਲਾਈ ਦੀਆਂ ਇੱਥੇ। ਕਰੋ ਚੈੱਕ ਮਾਹੌਲ, ਓਕੇ ਰਿਪੋਰਟਾਂ ਹੋਈਆਂ ਪਈਆਂ। ਲਾਇਆ ਬਾਪੂ ਨੇ ਜ਼ੋਰ ਤੇ ਇੰਨੀ ਪੱਟ ਹੀ ਦਿੱਤੀ। ਫਿਰ ਵੇਖੋ, ਆਹ ਰੱਸੇ ਨਾਲ ਬੰਨ੍ਹੀ ਹੋਈ ਏ, ਉੱਧਰ ਨਾ ਡਿੱਗ ਜੇ। ਇੱਥੋਂ ਐਂ ਖਿੱਚਣੀ ਏ। ਐਂ ਕਰੋ ਚੈੱਕ, ਹਿੱਲਣ ਲੱਗ ਗਈ ਮਾੜੀ ਮਾੜੀ ਤੇ ਹੌਲੀ ਹੌਲੀ ਨਾ ਲਾਹ ਦੇਣੀ ਏ। ਇੱਥੇ ਗਿਆ ਨਹੀਂ ਬਸ, ਬਾਪੂ ਜੀ ਥੱਕ ਗਏ ਨੇ। ਤੇ ਚੈੱਕ ਕਰੋ, ਹੁਣੇ ਸੁੱਟੀ ਏ, ਸੀਨ ਨਹੀਂ ਬਣਿਆ। ਰਾਹ ਹੀ ਬੰਦ ਕਰਤਾ ਨਾ ਨਿੰਮ ਨੇ। ਕਰੋ ਚੈੱਕ ਮੁੱਢ ਮੁੱਢ। ਇੱਟ ਹੀ ਨਾਲ ਫਸੀ ਹੋਈ ਆ, ਚੈੱਕ ਕਰੋ। ਰਾਹ ਹੀ ਨਹੀਂ ਰਿਹਾ ਇੱਧਰੋਂ ਲੰਘਣ ਦਾ, ਇੱਥੋਂ ਲੰਘਣਾ।
ਬਣ ਜਾਂਦਾ, ਇੱਕ ਮਿੰਟ ਠਹਿਰ ਜਾ।
ਇੱਥੋਂ ਲੰਘਣਾ ਪੈਣਾ। ਕਰੋ ਚੈੱਕ, ਰਾਹ ਹੀ ਨਹੀਂ ਰਿਹਾ ਵਿੱਚ।
ਟਾਈਮ ਛੱਡ ਗیا ਹੈ।
ਹੂੰ।
ਮੈਂ ਭਾਊ نوں ਆ ਲੈਣ ਦੀ ਕੋਈ
ਉਹ ਫਸ ਗਏ ਬਈ, ਫਸ ਗਏ, ਫਸ ਗਏ, ਫਸ ਗਏ। ਉਹ ਨਿਕਲ ਗਏ। ਕਰੋ ਚੈੱਕ, ਨਿੰਮ ਦੀਆਂ ਟਾਹਣੀਆਂ ਹੀ ਟਾਹਣੀਆਂ ਹੋਈਆਂ ਪਈਆਂ ਇਕੱਠੀਆਂ ਹੀ। ਲੈ ਲੈ। ਤੇ ਇਹ ਨਿੰਮ ਪੱਟ ਤੀ, ਸੋਚੋ ਨਾ ਕਿਤੇ ਨਿੰਮ ਤੁਸੀਂ ਪੱਟ ਤੀ। ਇੱਥੇ ਵੀ ਹੁਣ ਇੱਕ ਆਹ ਬੂਟਾ ਲਾਇਆ ਨਿੰਮ, ਸਾਈਡ ਤੇ ਲਾਵਾਂ ਕਰਾਂਗੇ ਹੁਣ। ਤੇ ਆਹ ਬੂਟੇ ਲਾਏ ਨੇ, ਕਰੋ ਚੈੱਕ। ਤੇ ਵਿੱਚ ਵੇਖੋ ਕਿੰਨੇ ਲੱਗੇ ਨੇ ਬੂਟੇ, ਹਰਿਆਲੀ ਹਰਿਆਲੀ ਕਰ ਦੇਣੀ। ਇਹ ਔਖਾ ਕੀਤਾ ਹੈਗਾ, ਵਿਚਾਲੇ ਇਹ ਬੂਟਾ, ਤਾਂ ਕਰਕੇ ਫਿਰ ਪੱਟਣਾ ਪਿਆ। ਕਰੋ ਚੈੱਕ।
ਦੋ ਚਾਰ ਭੂੰਡ ਵਿੱਚ ਹੀ ਬੜਿਆ ਗਏ।
ਹੁਣ ਫਿਰ ਆਪਾਂ ਇੱਧਰ ਪਾਉਂਦੇ ਆਂ, ਇੱਧਰ ਹੋ ਜਾਂਦੇ ਆਪਾਂ। ਕਰੋ ਚੈੱਕ। ਉੱਤੇ ਇੱਧਰ ਹੀ ਜਾਂਦੇ ਆ। ਕਰੋ ਚੈੱਕ, ਉੱਤੇ ਚੜ੍ਹ ਗਏ ਆਪਾਂ। ਡੰਗਰ ਅੰਦਰ ਬੰਨ੍ਹੇ ਹੋਏ ਬਰਾਂਡੇ 'ਚ, ਚੈੱਕ ਕਰੋ। ਇੱਧਰ ਪੱਤੇ ਪੱਤੇ ਖਿੱਲਰ ਗਏ ਨੇ। ਬਾਪੂ ਹੁਣ ਸਾਰੇ ਇੱਕ ਇੱਕ ਚੀਜ਼ ਹੁਣ ਵੱਢਣਗੇ। ਕਰੋ ਚੈੱਕ। ਆਪਾਂ ਵੀ ਹੁਣ ਥੱਲੇ ਛਾਲ ਮਾਰਨੇ ਆ। ਤੇ ਵੇਖੋ, ਇੱਕ ਇੱਕ ਟਾਹਣਾ ਹੁਣ ਵੱਢੀ ਜਾਂਦੇ ਨੇ। ਆ ਗਏ ਥੱਲੇ। ਕਰੋ ਚੈੱਕ। ਲੈ। ਯੰਗ ਕਰਦੇ ਨੇ, ਯੰਗ। ਨਾਲ ਤੋਰੀਆਂ ਲੱਗੀਆਂ ਹੋਈਆਂ। ਓਏ, ਤੋਰੀਆਂ ਲਾਈਏ। ਇੱਕ ਆਹ ਲੱਗੀ ਤੋਰੀ। ਆ ਵੇ ਲਾਉਣਾ, ਲਾਉਣਾ। ਆ ਵੇ ਤੋਰੀਆਂ ਲਾ ਲਾਂ।
ਲਾ ਲਾ।
ਆ ਵੇ, ਆ ਤੋਰੀ। ਆ ਥੱਲੇ ਸੁੱਟ ਤੀ। ਕਿੰਨੀਆਂ ਪੱਕੀਆਂ ਵੀ ਲਾ ਦਾਂ?
ਪੱਕੀਆਂ ਤੂੰ ਕਰਨਾ।
ਹੁਣ ਮੈਂ ਉੱਤੇ ਆ ਕੇ ਤੁਹਾਨੂੰ ਵਿਊ ਵਿਖਾਉਣਾ, ਕਿਹੋ ਜਿਹਾ ਲੱਗਦਾ ਹੁਣ ਹਵੇਲੀ ਪੱਟ ਕੇ ਨਿੰਮ। ਆ ਗਿਆ ਜੀ ਉੱਤੇ ਚੋਬਰ। ਤੇ ਕਹਿੰਦੇ ਆ ਵੇਖੋ ਕਿਵੇਂ ਲੱਗਦੀਆਂ ਨੇ ਨਿੰਮ, ਕਰੋ ਚੈੱਕ। ਲੈ, ਦੁਪਹਿਰ ਦੇ ਟਾਈਮ ਤੁਹਾਡੇ ਵਾਸਤੇ ਵੇਖੋ, ਦੁਪਹਿਰੇ ਵੀ ਵਲੌਗ ਬਣਾਉਣਾ ਪੈਂਦਾ, ਵਿਖਾਉਣਾ ਪੈਂਦਾ ਤੁਹਾਨੂੰ ਵੀ ਹੁਣ। ਤੇ ਮੈਂ ਥੱਕ ਗਿਆ ਹੁਣ ਉੱਤੇ ਆਉਂਦਾ ਆਉਂਦਾ, ਵੇਖੋ ਕਿੰਨੇ ਉੱਚੇ ਆਉਣਾ ਹੈਗਾ। ਤੇ ਹੁਣ ਮੈਂ ਥੱਲੇ ਆਨਾ, ਥੱਲੇ ਆ ਕੇ ਮਿਲਦਾ। ਆ ਗਿਆ ਜੀ ਵਾਹ ਜੀ, ਹਲਦੀ ਚੈੱਕ ਕਰੋ, ਥੋੜ੍ਹੇ ਬੂਟੇ ਲੱਗੇ ਨੇ ਹਲਦੀ ਦੇ। ਕਰੋ ਚੈੱਕ, ਯੰਗੋ ਕਰਨੀ ਯੰਗੋ। ਹੁਣ ਇੱਥੇ ਆਪਾਂ ਸਾਰੀਆਂ ਸਬਜ਼ੀਆਂ ਲਾਵਾਂ ਕਰਾਂਗੇ। ਆਹ ਮੂਲੀ ਵੇਖੋ, ਉਹ ਪਪੀਤੇ ਦਾ ਬੂਟਾ ਚੈੱਕ ਕਰੋ, ਸੁੱਕ ਗਿਆ। ਆਹ ਸੰਤਰੇ ਦਾ ਬੂਟਾ ਸੀਗਾ, ਇਹ ਵੀ ਸੁੱਕ ਗਿਆ। ਤੇ ਇੱਕ ਉੱਪਰ ਆ ਮਸੰਮੀ ਦਾ ਲੱਗਾ ਬੂਟਾ, ਆਹ ਉੱਥੇ। ਆਹ ਲਾ ਖਿੱਚਣ ਟਾਣ। ਲੈ। ਬਸ ਇੱਥੇ ਰੱਖ ਦੇ। ਰੱਖਤੀ ਹੁਣ ਟਾਣ। ਯਾਰਾਂ ਸ਼ਰਾਂ ਯੰਗ ਹੋ ਗਿਆ ਪਿਆ ਕਮ ਤੇ। ਉਹਨੇ ਫਿਰ ਜਗ੍ਹਾ ਬਣਾ ਹੀ ਲਈ ਲੰਘਣ ਦੀ, ਅੱਗੇ ਲੰਘਣ ਦੀ ਜਗ੍ਹਾ ਨਹੀਂ ਹੈਗੀ ਸੀਗੀ ਇੰਨੀ, ਤੇ ਹੁਣ ਬਣ ਹੀ ਗਈ ਫਿਰ ਜਗ੍ਹਾ। ਕੱਢਦੇ ਬਾਂਗਾਂ ਹੁਣ ਲੱਕੜੀਆਂ ਜੀਆਂ, ਟਾਹਣੇ ਪੱਕੀਆਂ ਪਈਆਂ ਨਾ ਇੱਥੋਂ। ਕਮ ਓਕੇ ਰਿਪੋਰਟਾਂ ਕਰ ਦੇਣਾ ਇੱਥੇ ਸਬਜ਼ੀਆਂ ਲਾ ਕੇ। ਆਹ ਲੱਗਿਆ ਜੁੱਟ ਮੈਦਾਨਾਂ 'ਚ। ਵਾਹ ਜੀ ਵਾਹ, ਕਰੋ ਚੈੱਕ। ਉਹ ਤੋਰੀਆਂ ਖਰਾਬ ਹੋਈਆਂ ਪਈਆਂ ਆ ਤੋਰੀਆਂ।
ਇਹ ਖਰਾਬ ਹੈ।
ਪੱਕ ਗਈਆਂ ਨਾ, ਖਰਾਬ ਹੋ ਗਈਆਂ। ਉੱਤੇ ਹੀ, ਉੱਤੇ ਲੱਗੀਆਂ ਸੀ ਨਿੰਮ ਦੇ, ਤਾਂ ਕਰਕੇ ਉੱਤੋਂ ਫਿਰ ਲਾਹੀਆਂ ਗਈਆਂ।
ਆਹ ਸੁੱਕਾ ਜਿਹਾ ਅੱਡ ਜੋੜੀ ਆ ਉੱਪਰ।
ਲੈ, ਕੱਢਤਾ ਜੀ ਕਾਂਡ ਇਹਦਾ ਵੀ। ਓ ਵਾਹ ਜੀ, ਓ ਵਾਹ ਜੀ। ਦੇਖੋ। ਗੱਲਾਂ ਦੀਆਂ ਗੱਲਾਂ, ਤੋਰੀਆਂ ਉੱਤੋਂ ਚੈੱਕ ਕਰੋ, ਕਿੱਡੀਆਂ ਪੱਕੀਆਂ ਪੱਕੀਆਂ ਲਾਤੀਆਂ ਪਈਆਂ। ਕਮ ਚੋਬਰ ਚੋਬਰ ਹੀ ਹੋਇਆ ਪਿਆ ਇੱਥੇ ਤੋਰੀਆਂ ਦਾ। ਵਿੱਚ ਇੱਕ ਆਹ ਤੋਰੀ ਉੱਤੇ, ਉਹ ਉੱਥੇ ਨਹੀਂ, ਮੇਰੇ ਹਿਸਾਬ ਨਾਲ ਇੱਥੇ ਤਾਂ ਨਹੀਂ ਹੈਗੀ। ਇੱਕ ਹੀ ਲੱਭੀ ਇੱਥੋਂ ਤਾਂ। ਅੱਗੇ ਵਿਖਾਉਣਾ ਤੁਹਾਨੂੰ। ਹੁਣ ਚੈੱਕ ਕਰੋ, ਹੁਣ ਜਿਵੇਂ ਪਰਲੀ ਹਵੇਲੀ ਜਾਂ ਨੀਵਾਂ ਪਾਸਾ ਹੋ ਗਿਆ ਹੁੰਦਾ, ਅੱਗੇ ਨਿੰਮ ਕਰਕੇ ਵਧੀਆ ਲੱਗਦੀ ਸੀਗੀ। ਤੇ ਕੋਈ ਨਹੀਂ ਚੋਬਰ, ਹੁਣ ਬੂਟੇ ਲਾ ਦਾਂਗੇ ਜਿਹੜੇ ਉਹ ਨਿੰਮ ਨੁੰਮ ਇੱਥੇ ਉਹ ਉੱਥੇ ਲੱਗੀਆਂ ਹੋਈਆਂ ਓਏ, ਤੇ ਆਹ ਸਾਰੀਆਂ ਲਾ ਤੀਆਂ ਸਾਈਡਾਂ ਤੇ, ਤੇ ਫਿਰ ਹਰਿਆਲੀ ਹੋ ਜੇਗੀ। ਤੇ ਵਿਚਾਲੇ ਕਰਕੇ ਤਾਂ ਕਰਕੇ ਪੱਟਣੀ ਪਈ ਏ ਫਿਰ ਨਿੰਮ, ਤੇ ਫਿਰ ਪੱਟ ਹੀ ਦਿੱਤੀ। ਤੇ ਉਦਣ ਦੇ ਬਾਪੂ ਨੂੰ ਸੱਦੀ ਜਾਂਦੇ ਤੇ ਬਾਪੂ ਫਿਰ ਅੱਜ ਹੀ ਮਿਲਿਆ, ਕਿਉਂਕਿ ਕੰਮ ਕਾਰ ਵਾਧੂ ਹੁੰਦੇ ਨੇ। ਕਰੋ ਚੈੱਕ। ਲੈ ਵੀ ਚੋਬਰੋ, ਹੁਣ ਇਹ ਚੀਰ ਚੂਰ ਪਾ ਦੇ ਆ, ਕੱਟ ਤੇ ਆਵੇ, ਚੈੱਕ ਕਰੋ, ਕਰੋ ਚੈੱਕ। ਸਦਈਆਂ ਦੀਆਂ ਸ਼ੂਟਾਂ ਚੈੱਕ ਕਰੋ, ਵੱਢਤਾ ਈ।
ਲੈ ਕਰੋ ਚੈੱਕ ਬਾਈ, ਜਾਂਦੇ ਕਿ ਨਹੀਂ ਟਾਹਣੇ ਉੱਧਰ ਨੂੰ? ਵਾਹ ਜੀ ਵਾਹ। ਲੈ ਸਾਰੀ ਹੁਣ ਨਿੰਮ ਵੱਢਤੀ ਆਪਾਂ, ਐਂ ਹੀ ਜਾਂਦੇ ਹੁਣ ਬਸ। ਉੱਤੋਂ ਸਾਰੀ ਖਰਾਬ ਹੋਈ ਪਈ, ਪੱਕ ਗਈ ਸੀ, ਸੁੱਕੀ ਪਈ ਸੀ ਤੇ ਐਂ ਹੀ ਹੁਣ ਵੱਢੀ ਜਾਂਦੀ ਏ ਆਰੇ ਇਹਦੇ ਨਾਲ, ਕੁਹਾੜੀ ਨਾਲ। ਕਰੋ ਚੈੱਕ। ਲੈ ਬਈ, ਹੋ ਗਿਆ ਕੰਮ ਫਿਨਿਸ਼ ਇਹਦਾ। ਬਸ ਆਹ ਹੀ ਰਹਿ ਗਿਆ ਇੱਕ ਮੋਢੇ ਆ ਤੇ ਸਾਰਾ ਉਹ ਰੱਖੀ ਨੇ ਵੱਲ। ਕਹੀ ਚੈੱਕ ਬਈ, ਇੱਥੇ ਕਹੀ ਚੈੱਕ ਕਰੋ ਆਪਣੀ ਵਧੀਆ ਕਿੱਡੀ ਏ, ਨਵੀਂ ਲਿਆਂਦੀ ਤੇ ਕਿੱਡੀ ਸੋਹਣੀ ਕਹੀ ਆ। ਚੈੱਕ ਕਰੋ ਬਈ, ਆ ਟਟੀਆਂ ਯੰਗ ਕਰਨੀ ਕਹੀ, ਇਸ ਤਰ੍ਹਾਂ ਦੀ ਕਹੀ ਨਵੀਂ ਆਪਣੀ ਖਰਾਬ ਨਾ ਹੋ ਜੇ, ਫਿਰ ਅੱਗੇ ਸੀਜ਼ਨ ਤੇ ਲੋੜ ਪੈਣੀ, ਕੰਮ ਆਉਣੀ ਹੈ ਕਹੀ ਨੂੰ। ਆਪਾਂ ਹੁਣ ਥੱਲੇ ਆ ਕੇ ਵੇਖਦੇ ਹਾਂ ਕੀ ਬਣਦਾ। ਤੁਸੀਂ ਹੁਣ ਪਛਾਣੋ ਕਿੱਥੇ ਆ ਮੈਂ। ਜਿੱਥੇ ਤੁਹਾਨੂੰ ਦੱਸਿਆ ਸੀ ਉੱਥੇ ਹੀ ਆ। ਲੈ ਟੋਏ ਚ ਚੈੱਕ ਕਰੋ ਤੇ ਚੈੱਕ ਕਰੋ। ਲੈ ਬਾਪੂ ਪੂਰਾ ਥੱਕ ਗਿਆ। ਮੈਂ ਬਾਪੂ ਥੱਕ ਗਿਆ ਪੂਰਾ।
ਗਰਮੀ ਨਾ।
ਹੁਣ ਨਾ ਸੰਗਲ।
ਇੱਥੇ ਛੱਡ ਦੇਣੀ ਲੱਕੜਾਂ ਪੱਕਾ ਕੱਢ ਕੇ।
ਅੱਛਾ, ਬਾਹਰ ਕੱਢਣੀ ਬਸ।
ਹੋਰ ਖੱਡਾ ਭਰਨ ਵਾਲੇ ਹੋਣੇ।
ਰੱਸੇ ਨਾਲ ਨਹੀਂ ਤਾਂ ਪਾ ਲੈਨੇ ਆ ਟੋਚਨ। ਰੱਸੇ ਨਾਲ ਪਾ ਲੈਨੇ ਆ।
ਰੱਸਾ ਟੁੱਟ ਗਿਆ ਹੈਗਾ।
ਹਾਂ, ਰੱਸਾ ਟੁੱਟ ਜਾਣਾ। ਮਾੜਾ ਜ਼ੋਰ ਜ਼ੂਰ ਲਾ ਲਾਂਗੇ ਜਾਂ ਫਿਰ। ਚਲੋ।
ਖੱਡੇ 'ਚ ਟਰੈਕਟਰ ਨਹੀਂ ਕੱਢਣੀ।
ਹੁਣ ਸਲਾਹ ਬਣ ਗਈ, ਕੰਧ ਨਾਲ ਹੀ ਲਾ ਦਿੰਨੇ ਆ ਤੇ ਹੁਣ ਐਵੇਂ ਫਿਰ ਟਰੈਕਟਰ ਟਰੂਕਟਰ ਕੱਢਾਂਗੇ ਤੇ ਹੁਣ ਇੱਥੇ ਹੀ ਲਾ ਦਿੰਨੇ ਆ। ਕਰੋ ਚੈੱਕ, ਯੰਗੋ ਕਰ ਦੇਣਾ ਕੰਮ। ਇਹ ਸਾਡਾ ਅੱਜ ਦਾ ਵਲੌਗ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ ਹੋਵੇ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ।